ਨਾ ਤੇਰਾ ਅੱਗਾ ਨਾ ਤੇਰਾ ਪਿੱਛਾ ਵੇ, ਤੂੰ ਵੀ ਐਵੇਂ ਤੁਰ ਜਾਣਾ ਜਹਾਨ ਤੋਂ। ਨਾ ਤੇਰਾ ਧੀ ਨਾ ਤੇਰਾ ਪੁੱਤ, ਤੂੰ ਆਕੜ ਕਾਹਦੀ ਵਿਖਾਉਣਾ? ਤੂੰ ਇੱਥੋਂ ਤੁਰਦਾ ਲੱਗ। ਲਿਆ ਵੇ ਮੁੰਡਿਆ ਸੋਟਾ ਇੱਥੋਂ, ਇਹਨੂੰ ਕਰਾਂ ਮੈਂ ਸੂਤ। ਵੇਖੀ ਜਾਂਦਾ ਕਿੱਧਰ ਨੂੰ ਮਾਮਲਾ ਲੈਣ ਆਇਆ। ਨਹੀਂ ਮਾਮਲਾ ਦੇ, ਜਿੱਥੇ ਜ਼ੋਰ ਲੱਗਦਾ ਹੀ ਲਾ ਲਈ।
ਤੇ ਫਿਰ ਤੇ ਫਿਰ ਕਿੱਧਰ ਜਾਓਗੇ? ਸੋਟਾ ਮਾਰ ਕੇ ਘਰੇ ਆਏ ਤੇ ਤਾਂ ਪੈ ਜਾਓਗੇ ਗੱਲ, ਤੇ ਬਾਅਦ ਚ ਕਿੱਧਰ ਜਾਓਗੇ?
ਤੇ ਫਿਰ ਬਾਅਦ ਚ ਤੂੰ ਕੀ ਕਰ ਲੇਗਾ?
ਹਾਂ,
ਟਾਂਗਾ ਸੜਕ ਤੋਂ ਲਾ ਲਾਂਗਾ ਮੇਰਾ।
ਕੋਈ ਨਹੀਂ, ਮੈਂ ਤੈਨੂੰ ਦੱਸ ਦੂੰਗਾ। ਮੈਂ ਬੁੜੀਆਂ ਨਾਲ ਨਹੀਂ ਉਲਝਦਾ, ਤੂੰ ਤਾਂ ਮਾਈ ਹੈਗੀ ਉਹੋ ਜਿਹੀ ਲੜਾਈ ਦੇ ਮਾਰੇ ਤੋ ਤੇਰਾ ਤਾਂ ਸੁਭਾਅ ਹੀ ਇਹੋ ਜਿਹਾ, ਤੂੰ ਤਾਂ ਹੁਣ ਐਵੇਂ ਲੁੱਟ ਲੁੱਟ ਕੇ ਹੀ ਕਹਿ ਲੈ ਤੂੰ ਆਹ ਸਾਰਾ ਕੁਝ ਬਣਾਇਆ, ਹੋਰ ਤੂੰ ਕੀ?
ਮੈਂ ਤਾਂ ਬੰਦਾ ਵੀ ਮੈਂ ਤੇ ਬੁੜੀ ਵੀ ਮੈਂ। ਤੇ ਤੂੰ ਕਿਹੜਾ ਕਮਾਈਆਂ ਕਰਕੇ ਬਣਾਇਆ?
ਹਾਂ,
ਲੱਤਾਂ ਮਾਰਦਾ ਸਾਰਾ ਦਿਨ ਮੋਟਰਸਾਈਕਲ ਤੇ ਗੱਡੀਆਂ ਤੇ ਚੜ੍ਹ ਚੜ੍ਹ ਕੇ ਲੋਕਾਂ ਦਾ ਤੇਲ ਪਵਾ ਪਵਾ ਕੇ ਤੇ ਲੁੱਟੀ ਜਾਣਾ ਤੂੰ।
ਉਹ ਜਾ ਮਾਤਾ, ਕੌਣ ਤੇਰੇ ਨਾਲ ਪੂਰਾ ਕੋਈ ਲੈ ਸਕਦਾ?
ਤੂੰ ਤੁਰਦਾ ਲੱਗ ਆਪਦੇ ਜਾਣੇ ਇੱਥੋਂ ਤੁਰਦਾ ਲੱਗ, ਮੈਨੂੰ ਦਿਸੀ ਨਾ ਮੁੜ ਕੇ। ਜੇ ਮੈਨੂੰ ਦਿਸ ਗਿਆ ਤੇ ਤੇਰੀ ਹਾਲਤ ਮੈਂ ਮਾੜੀ ਕਰ ਦੂੰਗੀ।
ਕੋਈ ਨਹੀਂ, ਤੇਰੇ ਤੋਂ ਜਿਹੜਾ ਕੁਝ ਹੁੰਦਾ ਤੂੰ ਕਰ ਲਈ।
ਤੂੰ ਵੀ ਜਿਹੜਾ ਕੁਛ ਹੁੰਦਾ ਕਰ ਲਈ, ਲਾ ਲਈ ਜ਼ੋਰ ਜਿੱਥੇ ਲੱਗਦਾ ਈ।
ਹੁਣ ਆ ਆ ਜਿਹੜੇ ਤੂੰ ਮਿਹਣੇ ਜਿਹੇ ਮਾਰੇ ਨਾ ਪੁੱਤਰਾਂ ਵਾਲੇ, ਇਹ ਨਹੀਂ ਸੀ ਮਾਰਨੇ ਤੂੰ। ਲੈਣ ਮੈਂ ਮਾਮਲਾ ਆਇਆ ਤੇ ਤੂੰ ਮੈਨੂੰ ਚੱਕ ਕੇ ਤੂੰ ਮਿਹਣੇ ਮਾਰਨ ਲੱਗ ਪਈ।
ਤੂੰ ਕਿੱਦਾਂ ਮੇਰੇ ਵਹੀਆਂ ਤੋਂ ਨੰਗ ਲਾਉਣਾ ਆ ਗਿਆ? ਤੂੰ ਵਹੀਆਂ ਤੋਂ ਨਾ ਲਾਉਣਾ, ਤੂੰ ਤੁਰਦਾ ਹੋ,
ਕੋਈ ਬਾਦਸ਼ਾਹ ਆਇਆ, ਮੈਨੂੰ ਦੇ ਕੇ ਤੇਰਾ ਹੰਕਾਰ ਤੋੜੂਗਾ ਕਿਸੇ, ਹਾਂ ਤੋੜੂਗਾ ਤੇਰਾ।
ਤੂੰ ਆਪਦੇ ਤੁਰ ਜਾ ਇੱਥੋਂ।
ਹਾਂ,
ਕਿੱਡੀ ਦੁਨੀਆ ਮਾੜੀ ਏ।
ਵਾਹਿਗੁਰੂ ਸੱਚਾ ਪਾਤਸ਼ਾਹ, ਤੂੰ ਬਹੁਤ ਬੁਰੀ ਹੈ। ਵਾਹਿਗੁਰੂ, ਜੇ ਤੂੰ ਮੇਰਾ ਸਾਥ ਦੇਵੇਂ ਤੇ ਮੈਨੂੰ ਕਿਵੇਂ ਗੱਲਾਂ ਕਰ ਜਾਂਦੀ। ਅੱਜ ਤਾਂ ਬਸ ਮਰਨ ਨੂੰ ਜੀ ਕਰਦਾ ਸੀ ਵੀ ਮਰ ਖਪ ਜਾਈਏ, ਪਰ ਕੀ ਕਰੀਏ, ਵਿਚਾਰੀ ਜਨਾਨੀ ਭਲੀ ਮਾਨਸ, ਉਹਦਾ ਕੀ ਬਣੂਗਾ? ਦੇਖ ਲੈ ਰੱਬਾ, ਕਿੰਨੀਆਂ ਗੱਲਾਂ ਕਰਾਈਆਂ ਮੈਨੂੰ। ਲੈਣ ਮੈਂ ਮਾਮਲਾ ਗਿਆ ਸੀ, ਕਿਤੇ ਕਿਤੇ ਜੀ ਕਰਦਾ ਕੁਛ ਖਾ ਕੇ ਮਰ ਜਾਈਏ।
ਆ ਗਏ ਜੇ ਤੁਸੀਂ?
ਆਉਣਾ ਹੀ ਸੀਗਾ।
ਮੈਂ ਆਉਣੀ ਆ, ਕੱਪੜੇ ਰੱਖ ਲਾਂ, ਮੈਂ ਪਾਣੀ ਲੈ ਕੇ ਆਉਣੀ ਆ। ਕੀ ਹੋਇਆ ਹੈਂ?
ਕੁਛ ਨਹੀਂ, ਕੀ ਹੋਣਾ, ਜਾ ਪਾਣੀ ਲੈ ਕੇ ਆ।
ਕੀ ਗੱਲ ਕੀ? ਮੈਂ ਪਾਣੀ ਤੇ ਲੈ ਕੇ ਆਉਣੀ, ਫਿਰ ਮੈਨੂੰ ਗੱਲ ਤਾਂ ਦੱਸੋ। ਕਾਹਤੋਂ ਮਸੋਸੇ ਜੇ ਪਏ ਜੇ? ਕਾਹਤੋਂ ਰੋਈ ਜਾਂਦੇ ਜੇ?
ਰੋਣਾ ਹੀ ਹੈ ਜਦੋਂ ਰੱਬ ਨੇ ਨਾ ਇਨਸਾਫੀ ਕੀਤੀ ਆਪਣੇ ਨਾਲ।
ਕਿਵੇਂ ਮਸੋਸੇ ਜੇ ਪਏ ਜੇ? ਕੋਈ ਗੱਲ ਦੱਸੋਗੇ ਫੇਰ ਹੀ ਮੈਨੂੰ ਪਤਾ ਲੱਗੂਗਾ ਕੀ ਗੱਲ ਕੀ ਹੈ।
ਯਾਰ ਤੂੰ ਪਹਿਲਾਂ ਪਾਣੀ ਲੈ ਕੇ ਆ, ਪਾਣੀ ਪੀਏ, ਫਿਰ ਮੈਂ ਗੱਲ ਕਰੂੰਗਾ। ਮੇਰੇ ਤੋਂ ਨਹੀਂ ਦੱਸੀ ਜਾਂਦੀ ਗੱਲ।
ਲੈ ਮੈਨੂੰ ਗੱਲ ਦੱਸੋ, ਫਿਰ ਮੈਂ ਪਾਣੀ ਵੀ ਲਿਆ ਦੇਣੀ ਤੁਹਾਨੂੰ। ਕੋਈ ਗੱਲ ਦਾ ਮੈਨੂੰ ਵੀ ਪਤਾ ਲੱਗੇ ਤੇ ਤਾਂ ਹੀ ਹੈ ਨਾ।
ਜਦੋਂ ਰੱਬ ਨੇ ਨਹੀਂ ਸੁਣੀ ਤੇ ਆਪਾਂ ਗੱਲਾਂ ਹੀ ਕਰਨੀਆਂ ਲੋਕਾਂ ਨੇ। ਤੂੰ ਜਾ ਪਾਣੀ ਲੈ ਕੇ ਆ, ਜਦੋਂ ਰੱਬ ਹੀ ਨਹੀਂ।
ਰੱਬ ਨੇ ਕੀ ਨਹੀਂ ਸੁਣੀ ਗੀ? ਦੱਸੋ ਤਾਂ ਸਹੀ ਤੁਸੀਂ ਮੈਨੂੰ। ਕੋਈ ਗੱਲ ਦਾ ਪਤਾ ਤਾਂ ਲੱਗਦਾ ਨਹੀਂ ਪਿਆ ਮੈਨੂੰ। ਇਹ ਵੀ ਕਹਾਣੀਆਂ ਹੀ ਪਾਈ ਜਾਂਦੇ ਜਾਂ ਹੀ ਬੋਲੀ ਜਾਂਦੇ ਜੇ ਤੁਸੀਂ।
ਕੀ ਗੱਲ ਤੈਨੂੰ ਦੱਸਾਂ, ਕੀ ਸਿਰ ਸਾੜਾਂ, ਮੈਨੂੰ ਦੱਸ ਕੀ ਤੈਨੂੰ ਦੱਸਾਂ ਵੀ ਕੀ ਹੋਇਆ ਅੱਜ ਮੇਰੇ ਨਾਲ। ਨਾ ਬੜਾ ਤੂੰ ਗੱਲ ਕੀ ਤੈਨੂੰ ਦੱਸਾਂ, ਜੇ ਤੈਨੂੰ ਦੱਸੀ ਤੂੰ ਵੀ ਦੁਖੀ ਹੋ ਜਾਏਂਗੀ। ਕੀ ਦੱਸਾਂ ਤੈਨੂੰ?
ਤੇ ਤੂੰ ਵੀ ਦੁਖੀ ਹੋਇਆ ਹੀ ਪਿਆ ਏ, ਮੈਂ ਵੀ ਦੁਖੀ ਹੋ ਜਾਊਂਗੀ ਤਾਂ ਕੀ ਹੋ ਜਾਊਗਾ? ਆਪਾਂ ਇਕੱਠੇ ਬਹਿ ਕੇ ਰੋ ਲਾਂਗੇ। ਮੈਨੂੰ ਗੱਲ ਦੱਸ ਦੇ ਤੂੰ।
ਗੱਲ ਮੈਂ ਛੱਡ ਦੇਣੀ ਚਾਹੁੰਦਾ ਸੀ, ਪਰ ਮੇਰੇ ਤੋਂ ਨਹੀਂ ਰਿਹਾ ਗਿਆ। ਘਰੇ ਆਣ ਕੇ ਮੈਂ ਕਿਹਾ ਸੀ ਵੀ ਨਾ ਗੱਲ ਕਰੂੰਗਾ, ਨਾ ਕਰੂੰਗਾ, ਪਰ ਮੇਰੇ ਤੋਂ ਨਹੀਂ ਰਿਹਾ ਗਿਆ ਗੱਲ ਕਰਨ ਖੁਣੋਂ ਵੀ ਤੈਨੂੰ ਨਾ ਟੈਨਸ਼ਨ ਬਣੇ ਕੋਈ।
ਤੇ ਤੂੰ ਟੈਨਸ਼ਨ ਲੈਣਾ ਪਿਆ, ਮੈਥੋਂ ਨੀ ਵੇਖਿਆ ਜਾਂਦਾ ਪਿਆ। ਤੂੰ ਵੀ ਟੈਨਸ਼ਨ ਲਈ ਪਿਆ ਵਾ। ਦੱਸ, ਮੈਥੋਂ ਵੇਖਿਆ ਜਾਂਦਾ ਪਿਆ ਵਾ? ਤੂੰ ਟੈਨਸ਼ਨ 'ਚ ਬੈਠਾ ਹੋਇਆ ਤੂੰ ਤਾਂ ਹੀ ਮੈਂ ਤੈਨੂੰ ਪੁੱਛਿਆ ਨੀ ਵੀ ਮੈਨੂੰ ਗੱਲ ਦੱਸ ਦੋ।
ਗੱਲ ਚੱਲ ਫਿਰ ਬਹਿ ਜਾ, ਦੱਸਦਾ ਤੈਨੂੰ।
ਅੱਜ ਸਵੇਰੇ ਨਾ ਮੈਂ ਗਿਆ ਸੀਗਾ ਮਾਮਲਾ ਲੈਣ ਵਾਸਤੇ। ਆਹ ਹੀ ਘਰ ਹੈ, ਕਹਿੰਦੇ ਆ ਇਹਨਾਂ ਦੀ ਬੇਬੇ ਅੜ ਭੱਜੀ ਆ। ਚੱਲ ਵੇਖੀ ਜਾਊਗੀ, ਬੇਬੇ ਅੜ ਭੱਜੀ ਆ ਤੇ ਆਪਾਂ ਕਿਹੜਾ ਕੁਝ ਗਲਤ ਕਰਨਾ ਆ। ਘਰੇ ਮਿਲ ਜਾਵੇ ਸੀ ਕੋਈ। ਵਾਹਿਗੁਰੂ ਮਿਹਰ ਕਰੀ ਦਾਤਿਆ। ਚੱਲ
ਹਾਂਜੀ।
ਕੀ ਹਾਲ ਹੈ ਛੋਟੇ?
ਵਧੀਆ ਜੀ ਵਧੀਆ।
ਹੋਰ ਕਾਇਮ ਹੈ?
ਵਧੀਆ ਜੀ ਵਧੀਆ।
ਤੇ ਕਿਵੇਂ, ਮੈਂ ਨਾ ਦਫ਼ਤਰ ਚੋਂ ਆਇਆ ਸੀ ਮਾਮਲਾ ਲੈਣ ਵਾਸਤੇ, ਤੇ ਮਾਤਾ ਜੀ ਨੂੰ ਸਾਰੀ ਗੱਲਬਾਤ ਦਾ ਪਤਾ ਹੈ, ਤੇ ਕਿਵੇਂ ਮਾਤਾ ਘਰੇ ਹੀ ਹੈ?
ਹਾਂਜੀ, ਮਾਤਾ ਜੀ ਅੰਦਰ ਬੈਠੇ ਹੋਏ ਆ। ਕੋਈ ਕੰਮ ਸੀਗਾ ਜੀ ਉਹਨਾਂ ਨਾਲ?
ਨਹੀਂ ਨਹੀਂ, ਕੰਮ ਆਹੋ ਮਾਮਲਾ ਲੈਣ ਆਇਆ ਮੈਂ।
ਅੱਛਾ, ਮਾਮਲਾ ਲੈਣ ਆਏ ਹੋ?
ਹਾਂ।
ਤੇ ਅੰਦਰ ਹੀ ਆ ਜਾਓ ਫਿਰ ਮਾਤਾ ਜੀ ਕੋਲ।
ਚੱਲ ਆ ਜਾ ਫਿਰ, ਆ ਬੁਲਾ ਲਿਆ ਯਾਰ। ਬੜੀ ਗਰਮੀ ਮਿੱਤਰਾ।
ਮਾਤਾ, ਬਾਹਰ ਨਾ ਕੋਈ ਬਾਈ ਆ ਕੇ ਬੈਠਾ ਹੋਇਆ ਤੇ ਉਹ ਕਹਿੰਦਾ ਮੈਂ ਨਾ ਮਾਮਲਾ ਲੈਣ ਆਇਆ ਵਾ, ਤੇ ਮਾੜੀ ਬਾਹਰ ਜਾ ਕੇ ਗੱਲ ਸੁਣ ਲਓ।
ਹਾਂਜੀ। ਉਹ ਪੁੱਤ ਸਰਜੀਤ ਸਿੰਘ ਮਾਮਲਾ ਲੈਣ ਆਇਆ ਹੋਣਾ, ਆਪਣੀ ਜਾਇਦਾਦ ਪੈਲੀ ਦਾ ਨਾ ਮਾਮਲਾ ਤਾਰੀ ਦਾ ਹੈ। ਤੇ ਉਹਨੇ ਆਖਿਆ ਹੋਣਾ ਮਾਮਲਾ ਲੈ। ਮੈਂ ਕੱਲ ਉਹਨੂੰ ਜਵਾਬ ਦਿੱਤਾ, ਭਾਈ ਦੋ ਦਿਨ ਠਹਿਰ ਕੇ ਆਈ, ਫੇਰ ਆ ਗਿਆ।
ਨਹੀਂ, ਉਹ ਬਾਈ ਤਾਂ ਬਾਹਰ ਬੈਠਾ ਹੋਇਆ ਵਾ, ਤੇ ਮਾੜੀ ਤੁਸੀਂ ਗੱਲ ਕਰ ਲਓ।
ਚਲੋ।
ਆ ਜਾਓ।
ਹਾਂ ਸਰਜੀਤ ਸਿੰਘ ਨੰਬਰਦਾਰਾ, ਕਿਵੇਂ ਆਇਆ?
ਸਤਿ ਸ੍ਰੀ ਅਕਾਲ ਮਾਂ ਜੀ।
ਸਤਿ ਸ੍ਰੀ ਅਕਾਲ। ਹੋਰ ਘਰੇ ਠੀਕ ਠਾਕ?
ਹਾਂਜੀ ਹਾਂਜੀ, ਤੁਸੀਂ ਸੁਣਾਓ, ਠੀਕ ਹੋ?
ਹਾਂ ਠੀਕ ਆ।
ਹੋਰ ਮਾਤਾ ਜੀ ਕੀ ਹਾਲ, ਸਿਹਤਾਂ ਕਾਇਮ ਨੇ?
ਹਾਂ ਠੀਕ ਠਾਕ ਹੈ ਸਾਰੀ।
ਤੇ ਮੈਂ ਆਇਆ ਸੀ ਮਾਮਲੇ ਵਾਸਤੇ।
ਮੈਂ ਤੈਨੂੰ ਭਾਈ ਕੱਲ ਕਹਿ ਕੇ ਘੱਲਿਆ ਵੀ ਦੋ ਦਿਨ ਠਹਿਰ ਕੇ ਮਿਲੂਗਾ, ਭਾਈ ਤੂੰ ਅੱਜ ਫੇਰ ਆ ਗਿਆ। ਹੁਣ ਕੀ ਬਾਹਰ ਮੇਰੀ ਫਸਲ ਪੱਕ ਪਈ ਨਾ। ਮੈਂ ਕੱਲ ਬੰਕ ਗਈ ਤੇ ਬੰਕ 'ਚ ਛੁੱਟੀ ਸੀ, ਪੈਸੇ ਮੈਨੂੰ ਮਿਲੇ ਨਹੀਂ, ਤੇ ਹੁਣ ਤੈਨੂੰ ਮੈਂ ਕਿੱਥੋਂ ਦੇ ਦਿਆਂ ਐਡੀ ਛੇਤੀ?
ਬੇਬੇ, ਤੈਨੂੰ ਅੱਜ ਕਿੰਨਾ ਚਿਰ ਹੋ ਗਿਆ ਤੈਨੂੰ ਐਵੇਂ ਕਰਦੀ ਨੂੰ। ਜੇ ਹੁਣ ਅਸੀਂ ਨਾ ਆਵਾਂਗੇ ਤੂੰ ਤਾਂ ਦੇਣੇ ਹੀ ਕੋਈ ਨਹੀਂ ਪੈਸੇ। ਪਤਾ ਤੈਨੂੰ ਕਿੰਨਾ ਚਿਰ ਹੋ ਗਿਆ ਪੈਸੇ ਲਿਆ ਨੂੰ?
ਭਾਈ ਅਸੀਂ ਕੋ ਮਰਨ ਲੱਗੇ ਆ? ਜਿਹੜੇ ਦੇਣੇ ਉਹ ਦੇਣੇ, ਸਾਨੂੰ ਵੀ ਪਤਾ ਮਾਮਲਾ ਦੇਣਾ ਹੈ, ਅਸੀਂ ਐਡੇ ਕਮਰੇ ਨਹੀਂ ਬੈਠੇ।
ਇਹ ਮਾਮਲਾ ਜਦੋਂ ਤੁਹਾਨੂੰ ਪਤਾ ਦੇਣਾ ਤੇ ਫਿਰ ਤੁਸੀਂ ਦਿੰਦੇ ਕਿਉਂ ਨਹੀਂ ਗੇ? ਫਿਰ ਦਿੰਦੇ ਕਿਉਂ ਨਹੀਂ? ਮੈਨੂੰ ਕੀ ਲੋੜ ਹੈ ਤੁਹਾਡੇ ਘਰੇ ਆਣ ਕੇ ਗੇੜੇ ਮਾਰਨ ਦਾ?
ਤੇ ਜੇ ਚਾਰ ਦਿਨ ਅੱਗਾ ਪਿੱਛਾ ਹੋ ਗਿਆ ਤੇ ਭਾਈ ਕੋ ਲੋੜਾ ਆ ਗਿਆ।
ਚਾਰ ਦਿਨ ਕਿੱਥੇ, ਚਾਰ ਦਿਨਾਂ ਦੀ ਗੱਲ ਹੋਵੇ ਤਾਂ ਹੀ ਆ। ਕਦੋਂ ਦਾ ਤੁਸੀਂ ਤਾਰਿਆ ਹੀ ਨਹੀਂਗਾ ਤੁਸੀਂ ਮਾਮਲਾ ਕਹਿੰਦੇ। ਮੈਨੂੰ ਉੱਥੋਂ ਕਹਿੰਦੇ ਆ ਵੀ ਤੂੰ ਜਾ ਕੇ ਉਹਨਾਂ ਦਾ ਭਾਈ ਰਿਕਵਰੀ ਕਰਕੇ ਲਿਆ।
ਕੱਲ ਨੂੰ ਐਤਵਾਰ ਹੈ ਤੇ ਪਰਸੋਂ ਤੈਨੂੰ ਮਾਮਲਾ ਦੇ ਦਿਆਂਗੇ ਤੇਰਾ।
ਉਹ ਪਰਸੋਂ ਪੁਰਸੋਂ ਦਾ ਨਹੀਂ ਪਤਾ ਮੈਨੂੰ, ਮੈਨੂੰ ਤਾਂ ਭਾਈ ਅੱਜ ਹੀ ਮਾਮਲਾ ਚਾਹੀਦਾ ਹੈ। ਪਰਸੋਂ ਤੋਂ ਨਹੀਂ ਮੈਂ।
ਭਾਈ ਅੱਜ ਤਾਂ ਮੇਰੇ ਕੋਲ ਕੋਈ ਨਹੀਂ ਹੈਗਾ।
ਤੂੰ ਕੱਲ ਮੈਨੂੰ ਕਿਹਾ ਸੀ ਕੱਲ ਨੂੰ, ਅੱਜ ਤੂੰ ਹੁਣ ਕਹੀ ਜਾਨੀ ਪਰਸੋਂ ਨੂੰ। ਪਰਸੋਂ ਦਾ ਕੀ ਮਤਲਬ ਹੋ ਗਿਆ ਤੇਰਾ? ਮੈਨੂੰ ਤਾਂ ਭਾਈ ਅੱਜ ਹੀ ਮਾਮਲਾ ਚਾਹੀਦਾ ਹੈ, ਨਹੀਂ ਤਾਂ ਆਪਣੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਹਾਂ, ਤੇ ਫਿਰ ਤੇ ਹੁਣ
ਕੀ ਕਰੇਗਾ ਕੀ ਤੂੰ? ਥਾਣੇ ਚਲੇ ਜਾਏਗਾ ਜਾਂ ਥਾਣੇ ਚਲਾ ਜਾ, ਮੈਨੂੰ ਦਾਬਾ ਦੂਬਾ ਨਾ ਦੇਈਂ ਥਾਣੇ ਦਾ।
ਥਾਣੇ ਜਾਊਂਗਾ ਮੈਂ।
ਮੈਂ ਨਹੀਂ ਡਰਦੀ, ਮੈਂ ਰੱਬ ਤੋਂ ਡਰਦੀ ਆ, ਮੈਂ ਬੰਦੇ ਤੋਂ ਨਹੀਂ ਡਰਦੀ।
ਉਹ ਬੇਬੇ, ਜੇ ਤੂੰ ਹੁਣ ਮੰਨ ਲੈ ਤੇਰੇ ਕੋਲੇ ਚਾਰ ਪੈਸੇ ਹੈਗੇ ਆ, ਤੇਰੇ ਕੋਲੇ ਸਾਰਾ ਕੁਝ ਹੈਗਾ, ਤੇ ਇਹਦਾ ਮਤਲਬ ਇਹ ਹੈ ਵੀ ਤੂੰ ਸ- ਸਾਰਿਆਂ ਟਿਚਰਾ ਕਰੇਂਗੇ ਅਗਲੇ ਤੇ ਜਿਹੜਾ ਮਾਮਲਾ।
ਵੇ ਪੈਸੇ ਮੈਂ ਲੋਕਾਂ ਦੀ ਲੁੱਟ ਮਾਰ ਕਰਕੇ ਲਿਆਈ ਆ, ਕਮਾਈ ਕੀਤੀ ਆ, ਤੇਰੇ ਤਰ੍ਹਾਂ ਦਾ ਨਹੀਂ ਜਾਨਾ ਘਰ ਘਰ ਵਗਰਾ ਕੇ ਤੇ ਅੱਧੇ ਤੂੰ ਖਾਨਾ ਤੇ ਅੱਧੇ ਤੂੰ ਅਗਾ ਦਿੰਨਾ।
ਹਾਂ, ਅਸੀਂ ਵੀ ਕੋਈ ਮਾੜੇ ਘਰੋਂ ਨਹੀਂ ਤੇਰੇ ਵਰਗਾ, ਸਾਡੇ ਕੋਲੇ ਵੀ ਹੈਗਾ ਸਾਰਾ ਕੁਝ ਹੈਗਾ। ਇਹਦਾ ਮਤਲਬ ਇਹ ਥੋੜਾ ਜੇ ਤੂੰ ਨਾ ਮਾਮਲਾ ਦਿੱਤਾ, ਮੈਂ ਤੇਰਾ ਵਹੀ ਤੋਂ ਨਾਂ ਲਾਹ ਦੇਣਾ, ਫਿਰ ਨਾ ਕਹੀਂ ਮੈਨੂੰ।
ਵੇ ਮੇਰੀ ਸੁਣ ਗੱਲ ਲੰਬਰਦਾਰਾ, ਤੂੰ ਮੇਰਾ ਵਹੀ ਤੋਂ ਨਾਂ ਕੀ ਲਾਵੇਂਗਾ? ਤੇਰਾ ਲੱਥਾ ਆ ਧੁਰ ਦਰਗਾਹੋਂ ਮਹਾਰਾਜ ਨੇ ਲਾਤਾ।
ਮਾਤਾ, ਗੱਲ ਸੁਣ ਲੈ ਮੇਰੀ, ਬੰਦਿਆਂ ਵਾਂਗੂ ਮਾਮਲਾ ਦੇ ਦੇ। ਆ ਮੈਨੂੰ ਮਿਹਣੇ ਜਾਂ ਮਾਰਨ ਦੇ ਨਹੀਂ ਤੈਨੂੰ ਲੋੜ। ਮੇਰੇ ਘਰ ਦੀ ਪ੍ਰੋਬਲਮ ਤੇ ਤੂੰ ਕਿਉਂ ਗਈ ਚਲੀ ਐ? ਜੇ ਰੱਬ ਨੇ ਤੈਨੂੰ ਦੇਤਾ ਧੀ ਪੁੱਤ ਤੇ ਤੂੰ ਦੂਜਿਆਂ ਦਾ ਮਜ਼ਾਕ ਉਡਾਏਂਗੀ?
ਵੇ ਤੂੰ ਕਾਹਤੋਂ ਮੇਰਾ ਵਹੀ ਤੋਂ ਨਾਂ ਲਾਉਣਾ, ਇਹ ਮੈਨੂੰ ਦੱਸ ਪਹਿਲਾਂ।
ਤੇ ਵਹੀ ਤੋਂ ਜਦੋਂ ਤੂੰ ਮਾਮਲਾ ਹੀ ਨਹੀਂ ਦਿੰਦੀ ਪਈ ਤੇ ਤੇਰਾ ਨਾਂ ਵਹੀ ਤੋਂ ਹੀ ਲਾਉਣਾ ਹੈ।
ਜਾਂ ਤਾਂ ਮੈਂ ਮੁੱਕਰੀ ਹੋਵਾਂ, ਤੈਨੂੰ ਨਾ ਦਿੰਦੀ ਹੋਵਾਂ, ਫੇਰ ਤਾਂ ਤੂੰ ਅਪਾਰ ਵਾਲਾ। ਤੂੰ ਏਦਾਂ ਤੈਨੂੰ ਇੱਕ ਦਿਨ ਆਖਿਆ, ਦੋ ਦਿਨ ਕਿ ਲੋੜਾ ਪੈ ਜੂ ਜੇ ਇੱਕ ਦੋ ਦਿਨ ਲੰਘ ਜਾਣਗੇ ਤਾਂ।
ਕਿੰਨਾ ਚਿਰ ਹੋ ਗਿਆ ਤੈਨੂੰ ਇਹ ਬਹਾਨੇ ਬਣਾਉਂਦਿਆਂ ਨੂੰ? ਜੇ ਤੂੰ ਦੇ ਦਿੰਦੀ ਤੇ ਮੈਨੂੰ ਕੋਈ ਲੋੜ ਆ ਵਾਰ-ਵਾਰ ਤੁਹਾਡੇ ਗੇੜੇ ਕੱਢਣ ਦੇ ਭਾਈ?
ਇੰਨੀ ਗਰਮੀ ਤੂੰ ਆਣ ਕੇ ਸਾਡੇ ਤੇ ਕੱਢੀ ਜਾਣਾ, ਕੀ ਕਰੇਗਾ ਕੀ ਤੂੰ? ਜੇ ਉਹ ਰਾਹ ਪਿਆ ਤਾਂ ਤੁਰ ਜਾ ਮੇਰੇ ਘਰੋਂ, ਮੈਂ ਨਹੀਂ ਦੇਣਾ, ਜਿੱਥੇ ਮਰਜ਼ੀ ਜ਼ੋਰ ਲਾ ਲਈ।
ਉਹ ਜਾ ਮਾਤਾ, ਚੱਲ ਫਿਰ ਕੋਈ ਨਹੀਂ, ਲੈ ਲੂੰਗਾ ਮੈਂ ਸਾਰਾ।
ਤੂੰ ਲੈ ਕੇ ਵਿਖਾਈ, ਜਿਹਨੂੰ ਮਰਜ਼ੀ ਲੈ ਆਵੀਂ ਉਹ ਇੱਥੋਂ।
ਫਿਰ ਮੈਨੂੰ ਨਾ ਕਹੀਂ, ਮੈਂ ਤੇਰਾ ਵਹੀ ਤੋਂ ਨਾਂ ਲਾਹ ਦੇਣਾ ਈ।
ਕੋਈ ਨਾ ਲਾ ਦੇ, ਮੇਰਾ ਤਾਂ ਉੱਤੋਂ ਚੜਿਆ ਹੋਇਆ, ਮੇਰਾ ਨਹੀਂ ਕੋਈ ਲਾ ਸਕਦਾ ਨਾ।
ਉਹ ਵੱਡਿਆਂ ਵੱਡਿਆਂ ਦਾ ਨਹੀਂ ਰਿਹਾ, ਤੇਰਾ ਕਿੱਥੋਂ ਰਹਿ ਜੂ?
ਉਹ ਜਾ ਪਰਾਂ, ਤੂੰ ਵੱਡਿਆਂ ਵੱਡਿਆਂ ਦਾ ਨਹੀਂ ਰਿਹਾ, ਮੈਂ ਕਿਸੇ ਨੂੰ ਕੀ ਜਾਣਦੀ ਆ।
ਨਾ ਦਿੱਤਾ ਮਾਮਲਾ ਤੇ ਫਿਰ ਵੇਖੀ ਤੇਰੇ ਨਾਲ ਕੀ ਬਣਦਾ ਤੈਨੂੰ।
ਬਾਈ ਗੱਲ ਸੁਣੋ, ਮਾਤਾ ਦਾ ਨਾਂ ਤਾਂ ਬਈ ਤੋਂ ਸਿਰਫ ਉਹ ਪਰਮਾਤਮਾ ਹੀ ਲਾਹ ਸਕਦਾ। ਕੋਈ ਇਹੋ ਜਿਹਾ ਬੰਦਾ ਨਹੀਂ ਬਣਿਆ ਜਿਹੜਾ ਮਾਤਾ ਦਾ ਨਾਂ ਬਈ ਤੋਂ ਲਾਹ ਦੇਵੇ। ਜਾਓ, ਜੋ ਕਰਨਾ ਕਰ ਲਓ, ਆ ਪਿਆ ਬੂਹਾ, ਨਿਕਲਦੇ ਲੱਗੋ।
ਤੇ ਤੁਸੀਂ ਇਹ ਖਾ ਪੀ ਕੇ ਐਵੇਂ ਐਵੇਂ ਲੁੱਟ ਲਿਆ ਤੁਸੀਂ, ਮਾਮਲੇ ਦਿੱਤੇ ਨਹੀਂ ਤੇ ਆਪਦਾ ਘਰ-ਬਾਰ ਬਣਾ ਲਿਆ ਤੁਸੀਂ।
ਵੇ ਤੂੰ ਨਹੀਂ ਲੁੱਟਿਆ, ਵੇ ਤੂੰ ਨਹੀਂ ਲੁੱਟਿਆ, ਲੰਬਰਦਾਰ ਬਣਿਆ ਤੂੰ।
ਹੋਰ ਤੁਸੀਂ ਤਰੀਕੇ ਨਾਲ ਕਮਾਏ ਆ ਪੈਸੇ
ਆ ਜਿਹੜੇ ਏਡੇ ਏਡੇ ਕੋਠੀਆਂ 'ਚ ਘਰ ਬਣਾ ਲਏ, ਇਹ ਲੋਕਾਂ ਦੀ ਲੁੱਟ ਮਾਰਨੇ ਬਣਾਏ, ਤੂੰ ਕੀ ਕਮਾਈ ਕੀਤੀ?
ਤੇ ਸਰ ਕਮਾਲ ਹੋ ਗਈ। ਮੈਂ ਤਾਂ ਕੋਈ ਨਹੀਂ ਲੁੱਟ ਮਾਰ ਕਰਦਾ, ਮੈਂ ਤਾਂ ਆਪਦੀ ਹੱਕ ਦੀ ਖਾਨਾ।
ਵੇ ਤੇਰੇ ਖਾਣ ਵਾਲਾ ਕੌਣ ਹੈ ਮੈਨੂੰ ਇਹ ਦੱਸ? ਹੈਂ, ਕੋਈ ਬੱਚਾ ਨਹੀਂ ਤੇਰੇ, ਕੋਈ ਧੀ ਨਹੀਂ ਪੁੱਤ ਨਹੀਂ, ਤੇ ਤੂੰ ਸਾਡੇ ਨਾਲ ਆਣ ਕੇ ਇੱਥੇ ਰੋਲਾ ਪਾਉਣਾ।
ਇਹ ਤੇ ਮਹਾਰਾਜ ਨੇ ਮੈਨੂੰ ਵਾਂਝਾ ਰੱਖਿਆ, ਇਹਦੇ 'ਚ ਬੰਦੇ ਦਾ ਕੀ ਕਸੂਰ ਹੈ? ਦੱਸ ਮੈਨੂੰ, ਮੇਰਾ ਕਸੂਰ ਹੈ? ਚੁੱਪ ਕਰਕੇ ਮਾਮਲਾ ਦੇ।
ਫਿਰ ਨੀਵਾਂ ਹੋ ਕੇ ਟੁਰ, ਫਿਰ ਤੂੰ ਨੀਵਾਂ ਹੋ ਕੇ ਟੁਰ, ਫਿਰ ਤੂੰ ਆਕੜਦਾ ਕਾਹਤੋਂ?
ਆਕੜ ਕਾਹਦਾ? ਮੈਨੂੰ ਇੰਨੇ ਦਿਨ ਹੋ ਗਏ ਰੋਜ਼ ਧੱਕੇ ਖਾਨਾ ਤੁਹਾਡੇ ਕੋਲੇ ਆਣ ਆਣ ਕੇ ਵੀ ਮਾਤਾ ਮਾਮਲਾ ਤਾਰ ਦੋ, ਤੁਸੀਂ ਤਾਰਦੇ ਨਹੀਂ ਕਿਤੇ, ਮੈਂ ਫਿਰ ਆਕੜ
ਮੈਂ ਤੈਨੂੰ ਪਿਆਰ ਨਾਲ ਆਖਿਆ ਦੋ ਦਿਨ ਠਹਿਰ ਜਾ, ਤੇ ਕੀ ਲੋੜਾ ਪੈ ਜੂ, ਦੋ ਦਿਨਾਂ ਨੂੰ ਆ ਜਾਊਂਗਾ ਤਾਂ।
ਉਹ ਬਈ ਮਾਤਾ ਨੇ ਤਾਂ ਜਿਸ ਦਿਨ ਮਾਮਲਾ ਤਾਰਨਾ ਹੋਇਆ ਨਾ, ਉਸ ਦਿਨ ਹੀ ਤਾਰੂਗੀ।
ਚੱਲ ਕੋਈ ਨਹੀਂ, ਚੁੱਪ।
ਐਵੇਂ ਧਮਕੀਆਂ ਧਮਕੀਆਂ ਨਾਲ ਕੁਛ ਨਹੀਂ ਬਣਨਾ। ਐ ਨਹੀਂ ਸਾਡੀ ਮਾਤਾ ਮਾਮਲੇ ਮਾਮਲੇ
ਆਇਆ ਨਹੀਂ ਅਸੀਂ ਡਰਦੇ ਹੁੰਦੇ।
ਗੱਲ ਸੁਣ ਲੈ ਮੇਰੀ, ਤੂੰ ਹੁਣ ਸੋਮਵਾਰ ਦਾ ਕਿਹਾ ਨਾ, ਤੇ ਚੁੱਪ ਕਰਕੇ ਸੋਮਵਾਰ ਮਾਮਲਾ ਤਾਰ ਦੇ।
ਮੈਂ ਜੇ ਨਾ ਉਤਾਰਿਆ ਸੋਮਵਾਰ ਫੇਰ ਕੀ ਕਰੇਗਾ ਤੂੰ?
ਚੱਲ ਫਿਰ ਵੇਖੀ ਜੂ, ਦੱਸ ਦਿਆਂ।
ਲੱਗ ਕੇ ਆਪਾਂ ਤਾਰ।
ਜਿਹੜਾ ਮੈਂ ਕਿਹਾ ਜਿੰਨਾ ਮਰਜ਼ੀ ਤੂੰ ਜ਼ੋਰ ਲਾ ਲਈ, ਮੈਂ ਡਰਦੀ ਨਹੀਂ ਤੇਰੇ ਵਰਗਿਆਂ ਤੋਂ। ਤੇਰੇ ਵਰਗੇ ਵੀਹ ਆਉਂਦੇ ਤੇ ਵੀਹ ਜਾਂਦੇ।
ਮਾਰ ਮੈਨੂੰ ਕਿਸੇ ਨੇ ਕਿਹਾ ਉੱਥੇ ਸਿਆਣੇ ਕੋਲੇ ਚਲਾ ਜਾ, ਉੱਥੋਂ ਬੱਚਾ ਹੋ ਜੂ, ਉੱਥੇ ਚਲਾ ਜਾ, ਇੱਥੇ ਚਲਾ ਜਾ, ਉੱਥੇ ਹਾਜ਼ਰੀ ਭਰਿਆ ਉੱਥੇ ਚ- ਮੈਂ ਵੀ ਮੈਂ ਕਿਤੇ ਨਹੀਂ ਜਾਣਾ। ਮੈਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ। ਪਰ ਹੁਣ ਅਗਲੇ ਕਹਿੰਦੇ ਲੈ ਤੈਨੂੰ ਇੰਨਾ ਚਿਰ ਹੋ ਗਿਆ, ਗੁਰੂ ਗ੍ਰੰਥ ਸਾਹਿਬ ਨੇ ਤੇਰੀ ਕਿਹੜਾ ਸੁਣੀ ਆ? ਉਦੋਂ ਮਨ ਇੰਨਾ ਦੁਖੀ ਹੁੰਦਾ ਨਾ, ਗੱਲ ਹੀ ਛੱਡ ਦੇ।
ਨਹੀਂ ਨਹੀਂ, ਤੂੰ ਆਪਾਂ ਮਹਾਰਾਜ ਦੇ ਯਕੀਨ ਤੇ ਬੈਠੇ ਹੋਏ ਆ, ਆਪਾਂ ਕਿਸੇ ਦਾ ਨਹੀਂ ਜਾਦੂ ਟੂਣਿਆਂ ਤੋਂ ਬਾਪ ਚਲੇ ਜਾ ਉੱਥੇ ਟੂਣੇ ਕਰਦੇ ਐਂ ਕਰਦੇ। ਆਪਾਂ ਨੂੰ ਨਹੀਂ ਜਾਣ ਦੀ ਲੋੜ ਗੀ। ਆਪਾਂ ਤਾਂ ਮਹਾਰਾਜ ਦੇ ਅੱਗੇ ਹੱਥ ਜੋੜਨੇ ਨੇ, ਮਹਾਰਾਜ ਦੇ ਅੱਗੇ ਆ ਪੱਲਾ ਲੈ ਕੇ ਤੇ ਉਹਦੇ ਕੋਲ ਮੰਗਣੀ ਭੀਖ ਵੀ ਮਹਾਰਾਜ ਤੂੰ ਸਾਨੂੰ ਦੇ ਦੇ ਬਸ।
ਕੋਈ ਨਹੀਂ, ਮੈਂ ਤਾਂ ਫਿਰ ਬਈ ਅਰਦਾਸ ਕਰੀ ਜਾਨਾ, ਵੀ ਇੱਕ ਦਿਨ ਫਿਰ ਐਸਾ ਲਿਆਵੇ ਵੀ ਮੈਂ ਉਹਨੂੰ ਜਵਾਬ ਦੇ ਪਾਵਾਂ, ਇਹ ਮਹਾਰਾਜ ਮੈਨੂੰ ਇੰਨੀ ਜੋਗਾ ਕਰ ਦੇਵੇ, ਉਹਨੂੰ ਮੈਂ ਜਵਾਬ ਦਿਆਂ, ਫਿਰ ਮੇਰੇ ਮਨ ਨੂੰ ਸ਼ਾਂਤੀ ਮਿਲੇਗੀ। ਓਨਾ ਚਿਰ ਨਹੀਂ ਮਿਲਣੀ। ਪਤਾ ਨਹੀਂ ਬਾਬਾ ਬੁੱਢਾ ਸਾਹਿਬ ਸਾਰੀ ਦੁਨੀਆ ਦੀ ਸੁਣਦੇ, ਸਾਡੀ ਕਾਹਤੋਂ ਨਹੀਂ ਸੁਣਦਾ? ਸਾਡੀ ਵੀ ਸੁਣੂਗਾ ਕਿਤੇ ਨਾ।
ਕੋਈ ਨੀ ਸੁਣੂਗਾ, ਹੌਸਲਾ ਰੱਖ ਤੂੰ। ਇੱਕ ਜਣੇ ਨੇ ਕਿਹਾ ਤੇ ਤੂੰ ਉਹਦਾ ਹੀ ਯਕੀਨ ਆ ਕੇ ਕਰਤਾ ਵੀ ਮਹਾਰਾਜ ਹੈ ਹੀ ਨਹੀਂ, ਮਹਾਰਾਜ ਹੈ ਨਹੀਂ। ਇਹ ਵੀ ਨਹੀਂ ਕਹੀਦਾ ਹੁੰਦਾ ਤੇ ਇੱਕ ਦੇ ਮਗਰ ਨਹੀਂ ਲੱਗੀਦਾ ਹੁੰਦਾ ਆਪਾਂ।
ਚੱਲ ਕੋਈ ਨਹੀਂ, ਤੂੰ ਐ ਕਰ ਜਾ, ਚਾਹ ਬਣਾ ਕੇ ਲਿਆ, ਤੇਰੇ ਨਾਲ ਗੱਲਾਂ ਕੀਤੀਆਂ।
ਉਹ ਵੀ ਬੜੀ ਗੁੱਸੇ 'ਚ ਹੋਣੀ ਤੇ ਉਹਨੇ ਕਹਿਤਾ ਹੋਣਾ ਵਾ, ਤੇ ਤਾਂ ਹੀ ਹੁਣ ਤੂੰ ਹੁਣ ਆ ਕੇ ਘਰੇ ਰੋਣ ਲੱਗ ਗਿਆ, ਘਰੇ ਥੋੜਾ ਆਪਾਂ ਹੋਣਾ ਵਾ।
ਨਹੀਂ ਤੇਰਾ, ਤੂੰ ਇੱਕ ਮਾਂ, ਤੇਰਾ ਮਨ ਨਹੀਂ ਕਰਦਾ ਵੀ ਮੇਰਾ ਬੱਚਾ ਹੋਵੇ, ਮੇਰੇ ਕੋਲੇ ਬੱਚਾ ਹੋਵੇ?
ਤੇ ਮੇਰਾ ਕਿਉਂ ਨੀ ਜੀ ਕਰਦਾ? ਮੈਂ ਤਾਂ ਮਹਾਰਾਜ ਦੇ ਅੱਗੇ ਉੱਠ ਕੇ ਰੋਜ਼ ਹੀ ਅਰਦਾਸ ਕਰਨੀ ਵੀ ਮਹਾਰਾਜ ਮੇਰੀ ਵੀ ਝੋਲੀ ਭਰ ਦੇ ਕਈ। ਦੱਸ।
ਚੱਲ ਕੋਈ ਨਹੀਂ, ਤੂੰ ਹੁਣ ਤੇਰੇ ਨਾਲ ਗੱਲ ਕਰਕੇ ਮੈਨੂੰ ਧਰਾਸਾ ਹੀ ਮਿਲ ਗਿਆ। ਜਾ ਤੂੰ ਚਾਹ ਬਣਾ ਘੁੱਟ ਕੁ।
ਚੱਲ ਮੈਂ ਪਾਣੀ ਲੈ ਕੇ ਆਉਂਦੀ ਹਾਂ। ਰੋਣਾ ਮਾਰਨਾ ਹੌਲਾ ਕਰ, ਕੋਈ ਨੀ ਹੁੰਦਾ, ਮਹਾਰਾਜ ਸੁਣੂਗਾ ਆਪਾਂ। ਐਵੇਂ ਨੀ ਲੋਕਾਂ ਦੇ ਮਗਰ ਲੱਗੀਦਾ ਹੁੰਦਾ ਗਾ। ਇੱਕ ਜਣੀ ਨੇ ਕਹਿਤਾ ਤੇ ਆਪਾਂ ਘਰੇ ਆਣ ਕੇ ਰੋਣ ਹੀ ਲੱਗ ਗਏ। ਚੱਲ ਮੇਰੇ ਭਾਈ,
ਬਾਹਲਾ ਦਿਲ ਪਤਲਾ, ਕੋਈ ਗੱਲ ਨਹੀਂ ਮਾਲਕਾ, ਤੇਰੇ ਨਾਲ ਜੁੜੇ ਰਹਿਣਾ, ਅਸੀਂ ਹਟਣਾ ਨਹੀਂਗਾ, ਤੇਰੇ ਤੇ ਭਰੋਸਾ ਰੱਖਣਾ। ਇੱਕ ਦਿਨ ਤੂੰ ਹੀ ਗੱਲਾਂ ਤੋਂ ਸਾਨੂੰ ਇਹਨਾਂ ਤੋਂ ਮੁਕਤੀ ਦਵਾਏਗਾ, ਕਿਤੇ ਨਾ ਕਿਤੇ ਸਾਡੀ ਸੁਣ ਲੈ, ਬੱਚੇ ਦੀ ਦਾਤ ਝੋਲੀ 'ਚ ਪਾ ਦੇ, ਤੇਰਾ ਬਹੁਤ ਸ਼ੁਕਰ। ਹੇ ਵਾਹਿਗੁਰੂ, ਤੇਰੇ ਦਰ ਤੇ ਆਇਆ, ਪ੍ਰਮਾਤਮਾ ਹੁਣ ਤੇਰੇ ਤੇ ਹੀ ਹੈ। ਸੁਣਿਆ ਤੇਰੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਹੁਣ ਵਾਹਿਗੁਰੂ ਮੇਰੀ ਵੀ ਅਰਦਾਸ ਤੂੰ ਹੀ ਪੂਰੀ ਕਰਨੀ ਹੈ। ਲੋਕਾਂ ਦੇ ਮੂੰਹ ਬੰਦ ਤੂੰ ਹੀ ਕਰਾ ਸਕਦਾ ਵਾਹਿਗੁਰੂ, ਤੇਰੇ ਤੋਂ ਬਿਨਾਂ ਕੋਈ ਨਹੀਂ ਕਰਾ ਸਕਦਾ। ਆ ਝੋਲੀ ਅੱਡ ਕੇ ਤੇਰੇ ਅੱਗੇ ਅਰਦਾਸ ਹੈ ਵੀ ਮੇਰੀ ਅਰਦਾਸ ਪੂਰੀ ਕਰ ਦੇ। ਹੇ ਵਾਹਿਗੁਰੂ, ਮੇਰੇ ਵੀ ਮਨ ਦੀਆਂ ਤਮੰਨਾ ਪੂਰੀਆਂ ਕਰ ਦੇ। ਬਹੁਤ ਬਹੁਤ ਧੰਨਵਾਦ ਹੋਵੇਗਾ।
ਆਪਾਂ ਮਹਾਰਾਜ ਦੇ ਘਰੇ ਤੇ ਜਾਏ ਆ, ਮੱਥਾ ਟੇਕ ਕੇ ਆਏ ਆ, ਉੱਥੇ ਅਰਦਾਸ ਵੀ ਕਰ ਆਏ, ਮਹਾਰਾਜ ਸਾਡੀ ਸੁਣ ਲਾ ਸੋਹਣੀ।
ਪਰ ਮੈਨੂੰ ਆਪਦੀ ਕਿਸਮਤ ਤੋਂ ਡਰ ਲੱਗਦਾ ਹੈ ਵੀ ਕਿਸਮਤ ਤੋਂ ਅੱਗੇ ਇੰਨਾ ਚਿਰ ਹੋ ਗਿਆ, ਤਾਂ ਇਸ ਕਰਕੇ ਮੈਂ ਡਰਦਾ, ਮਨ ਮੇਰਾ ਤਾਂ ਟੈਨਸ਼ਨ ਦੇ ਵਿੱਚ ਰਹਿੰਦਾ।
ਹੁਣ ਮੈਂ ਨਹੀਂ ਟੈਨਸ਼ਨ ਲੈਂਦੀ ਹੁੰਦੀ, ਮੈਂ ਮਹਾਰਾਜ ਦੇ ਮੱਥਾ ਟੇਕ ਆਈ ਨਾ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਗੀ ਵੀ ਮਹਾਰਾਜ ਜੋ ਵੀ ਕਰੂਗਾ ਨਾ ਸਭ ਵਧੀਆ ਕਰੂਗਾ।
ਇੱਕ ਵੱਡੀ ਉਮਰੇ ਥੋੜਾ ਜਿਹਾ ਸ਼ਰਮ ਜਿਹੀ ਵੀ ਆਉਂਦੀ ਹੈ, ਮਹਾਰਾਜ ਅੱਗੇ ਚੰਗੀ ਤਰ੍ਹਾਂ ਮੰਗਿਆ, ਸਾਡਾ ਵੀ ਬੁਢੇਪੇ ਦੇ ਵਿੱਚ ਕੋਈ ਡੰਗੋਰੀ ਬਣ ਜੇ।
ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਸਾਰਾ ਕੁਝ ਵਧੀਆ ਹੋਊਗਾ, ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਲੈਣੀ ਛੱਡ ਦੇ। ਕੋਈ ਮਹਾਰਾਜ ਵੀ ਕੋਈ ਯਕੀਨ ਤੇ ਗੱਲ ਹੁੰਦੀ ਆ, ਯਕੀਨ ਕਰਦੇ ਤੁਸੀਂ।
ਨਹੀਂ, ਅੱਜ ਤੋਂ ਬਾਅਦ ਵਿੱਚ ਆਪਾਂ ਕਿਸੇ ਮਗਰ ਨਹੀਂ ਲੱਗਣਾ। ਕੋਈ ਕਹਿੰਦਾ ਉੱਥੇ ਜਾਓ, ਕੋਈ ਕਹਿੰਦਾ ਉੱਥੇ ਜਾ, ਅਸੀਂ ਕਿਤੇ ਨਹੀਂ ਜਾਣਾ। ਜਿੱਥੋਂ ਆਪਾਂ ਗੁਰਦੁਆਰੇ ਆਏ ਨਾ ਮਹਾਰਾਜ ਕੋਲੋਂ, ਆਪਾਂ ਇੱਥੇ ਹੀ ਜਾਣਾ ਹੈ ਤੇ ਇਹੀ ਆਪਣੀ ਸੁਣੂਗਾ।
ਬਸ ਉਹ ਹੀ ਆ। ਹੂੰ
ਜੇ ਇਹਨੇ ਨਾ ਸੁਣੀ ਫਿਰ ਦੁਨੀਆ 'ਚ ਹੋਰ ਕੋਈ ਵੀ ਨਹੀਂ ਜਿੱਥੇ ਆਪਣੀ ਸੁਣੀ ਜਾ ਸਕੇ। ਤੋਂ ਬਾਅਦ 'ਚ ਆਪਾਂ ਚਿੰਤਾ ਛੱਡਤੀ, ਮਹਾਰਾਜ ਹੁਣ ਤੇਰੇ ਤੇ ਹੀ ਹੈ, ਜਿਹੜਾ ਕੁਝ ਹੋਊਗਾ ਵੇਖੀ।
ਬਸ ਹਾਂ, ਮਹਾਰਾਜ ਕਰੂਗਾ ਜ਼ਰੂਰ। ਧੰਨਵਾਦ ਹੈ ਜਿਹੜੇ ਆਪਣੀ ਮਹਾਰਾਜ ਨੇ ਸੁਣ ਲਈ। ਮਹਾਰਾਜ ਤੇਰਾ ਸ਼ੁਕਰ ਹੈ, ਮਹਾਰਾਜ ਤੇਰੇ ਮਹਾਰਾਜ ਧੰਨਵਾਦ ਕਰਨੀ ਤੇਰਾ ਮੈਂ ਵੀ ਵਧੀਆ ਸੁਣ ਲਈ ਆਪਣੀ। ਲੋਕਾਂ ਦੇ ਮੂੰਹ ਦੇ ਵਿੱਚ ਹੁਣ ਲੱਡੂ ਪਾ ਕੇ ਆਓ, ਲੋਕਾਂ ਦੇ ਮੂੰਹ ਮੂੰਹ ਬੰਦ ਕਰੋ ਪਹਿਲਾਂ ਤਾਂ ਸਪੈਸ਼ਲ ਆ ਬੁੜੀ ਦਾ ਬੰਦ ਕਰਕੇ ਮੂੰਹ, ਜਿਹਨੇ ਆਪਾਂ ਨੂੰ ਪਹਿਲਾਂ ਸਾਲ ਆਪਣੇ ਮਿਹਣੇ ਮਾਰੇ ਸੀ, ਜਿਹਨੇ ਆਪਾਂ ਨੂੰ ਮਾਰੇ ਸੀ ਨਾ, ਮੈਨੂੰ ਨਹੀਂ ਭੁੱਲੀ ਗਈ, ਤੈਨੂੰ ਪਤਾ ਭੁੱਲ ਗਈ ਹੋਵੇ।
ਤੇ ਤੈਨੂੰ ਗੱਲ ਭੁੱਲੀ ਨਹੀਂ ਹਲੀ ਉਹ?
ਮੇਰਾ ਇੱਥੇ ਉਦੋਂ ਦਾ ਪਤਾ ਅੰਦਰ ਕਿੰਨਾ ਰੋਂਦਾ ਸੀਗਾ, ਤੈਨੂੰ ਮੈਂ ਦੱਸਿਆ ਨਹੀਂ ਸੀਗਾ। ਮੈਂ ਕਿਹਾ ਦਿਲ ਨਾ ਛੱਡ ਜਾਵੇ, ਮੈਂ ਤਾਂ ਨਹੀਂ ਤੈਨੂੰ ਦੱਸਿਆ ਸੀਗਾ। ਹੁਣ ਆ ਪਹਿਲਾਂ ਸਪੈਸ਼ਲ ਬੁੜੀ ਦੇ ਘਰੇ ਲੱਡੂਆਂ ਦਾ ਡੱਬਾ ਦੇ ਕੇ ਆ, ਨਾਲੇ ਨੂੰ ਦੱਸ ਕੇ ਆਈ ਵੀ ਸਾਡੀ ਮਹਾਰਾਜ ਨੇ ਵਧੀਆ ਸੁਣ ਲਈ। ਜਿਹੜਾ ਤੂੰ ਕਿਹਾ ਸੀ ਨਾ, ਉਹ ਅੱਜ ਮਹਾਰਾਜ ਨੇ ਸਾਡੀ ਤਮੰਨਾ ਪੂਰੀ ਕਰਤੀ ਆ।
ਚੱਲ ਕੋਈ ਨਹੀਂ ਫਿਰ, ਹਨਾ ਦੋ ਸੌ ਦਾ ਡੱਬਾ ਹੀ ਹੈ, ਦੇਖ ਵੇਖ ਕੇ ਆਵਾਂਗੇ, ਮਨ ਆਪਣਾ ਵੀ ਰਾਜੀ ਹੋਵੇਗਾ, ਪਤਾ ਲੱਗੇਗਾ ਵੀ ਮਹਾਰਾਜ ਇਕੱਲਾ ਇੱਕ ਦਾ ਨਹੀਂ, ਉਹ ਸਾਰੀ ਦੁਨੀਆ ਦਾ।
ਹਾਂ, ਕੋਈ ਨਹੀਂ, ਫੇਰ ਹੀ ਆਏ ਡੱਬੇ ਤੇ ਫੇਰ ਹੀ ਗਏ। ਹਾਂ ਹਾਂ, ਨਾਲੇ ਉਹਨੂੰ ਕਹਿ ਕੇ ਹੱਥ ਦੀ ਕਮਾਈ ਕਰਕੇ ਤੇ ਖਾਂਦੇ ਰਹੇ ਆ, ਜਿਹੜਾ ਤੂੰ ਕਹਿੰਦੀ ਸੀ ਕਿੱਥੋਂ ਕਿੱਥੋਂ ਖਰੇ ਖਾਂਦੇ ਰਹੇ ਤੇ ਕਿੱਥੋਂ ਨਹੀਂ ਖਾਂਦੇ ਰਹੇ।
ਚੱਲ ਕੋਈ ਨਹੀਂ, ਮੈਂ ਫਿਰ ਚੱਲਦਾ, ਉਹਨੂੰ ਡੱਬਾ ਹੀ ਦੇ ਕੇ ਆਉਣਾ।
ਹਾਂ, ਮਾਰ ਦੇ ਕੇ ਆ, ਨਾਲੇ ਉਹਨੂੰ ਕਹਿ ਕੇ ਆਈ ਵੀ ਆਹ ਡੱਬਾ ਦੇਣਾ ਹੈ, ਇਸੇ ਕੋਲ ਹੀ ਆਇਆ ਮੈਂ ਤੇਰੇ ਕੋਲ।
ਚੱਲ ਠੀਕ, ਚੱਲ ਠੀਕ ਆ।
ਹਾਂ, ਸ਼ੁਕਰ ਹੈ ਮਹਾਰਾਜ ਵਧੀਆ ਸੁਣ ਲਈ, ਮਿਹਣੇ ਨਹੀਂ ਵੱਜੇ ਹੁਣ।
ਬਾਬਾ ਬੂਟ ਪਾ ਕੇ ਤੇ ਜਾਣਾ ਮੈਂ, ਦੋ ਸੌ ਰੁਪਈਆ ਹੀ ਆ।
ਹਾਂ, ਉਹ ਬੁੜੀ ਕੋਲ ਜਾ ਤੂੰ ਇੱਕ ਵਾਰੀ, ਉਹਦਾ ਮੂੰਹ ਲੱਡੂ ਮੂੰਹ ਦੇ ਵਿੱਚ ਪਾ ਕੇ ਆਈ, ਨਾਲੇ ਉਹਨੂੰ ਪਤਾ ਲੱਗ ਜੇ।
ਚੱਲ ਜਾਣਾ ਮੈਂ। ਅੱਜ ਵੇਖੀ ਸਵਾਦ ਆਉਂਦਾ, ਡੱਬੇ ਦਾ ਕੋਈ ਨਹੀਂ, ਰੁਪਈਆ ਹੀ ਆ ਦੋ ਸੌ, ਪਰ ਜਿਹੜੀ ਇਹਨੇ ਗੱਲ ਕੀਤੀ ਸੀ ਨਾ, ਅੱਜ ਇਹਨੂੰ ਜਵਾਬ ਦਿੰਨੇ ਆ, ਸਵਾਦ ਵੇਖੀ ਆਉਂਦਾ ਤੂੰ, ਅੱਜ ਰਿਐਕਸ਼ਨ ਵੇਖਣ ਵਾਲੇ ਹੋਣਗੇ। ਵਾਹਿਗੁਰੂ ਤੇਰਾ ਧੰਨਵਾਦ, ਤੂੰ ਸੁਣ ਤਾਂ ਲਈ। ਹੋਰ ਭਾਈ ਗੁੱਡੀਆ ਕੀ ਹਾਲ ਨੇ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸਭ ਠੀਕ ਪਰਿਵਾਰ?
ਹਾਂ ਹਾਂ, ਸਾਰਾ ਵਧੀਆ।
ਤੇ ਆਪਣੇ ਨਾ ਵਾਹਿਗੁਰੂ ਨੇ ਦਾਤ ਦਿੱਤੀ ਸੀ ਬੱਚੇ ਦੀ, ਮੁੰਡਾ ਹੋਇਆ ਸੀਗਾ।
ਵਧਾਈ ਹੋਵੇ, ਵਧਾਈ ਹੋਵੇ।
ਤੈਨੂੰ ਵਧਾਈਆਂ ਹੋਣ। ਤੇ ਮਾਤਾ ਹੈਗੀ ਘਰੇ?
ਹਾਂ ਹਾਂ, ਹੈਗੀ ਆ, ਆ ਜਾਓ।
ਉਹ ਮੈਂ ਕਿਹਾ ਵੀ ਜਿਹੜੇ ਪਿਆਰ ਵਾਲੇ ਨੇ ਸਾਰਿਆਂ ਨੂੰ ਡੱਬਾ ਡੁੱਬਾ ਦੇ ਆਈਏ, ਜਿਹਨਾਂ ਨਹੀਂ ਪਤਾ ਉਹਨਾਂ ਨੂੰ ਵੀ ਲੱਗ ਜੇ ਪਤਾ।
ਹਾਂ,
ਹੈਗੀ ਹੈ ਨਾ ਘਰੇ?
ਚਲੋ ਆ।
ਚੱਲ
ਹਾਂ ਹਾਂ, ਆ ਬੈਠੋ ਤੁਸੀਂ, ਮੈਂ ਮੰਮੀ ਨੂੰ ਬੁਲਾ ਕੇ ਲਿਆਉਂਦੀ।
ਬੁਲਾ ਲਿਆ, ਬੁਲਾ ਲਿਆ ਕੁੜੀਏ, ਬੁਲਾ ਲਿਆ।
ਆਈ ਮਮਾ।
ਉਹੋ ਹੀ ਜਗ੍ਹਾ ਹੈ ਜਿੱਥੇ ਮਾਤਾ ਨੇ ਗੱਲਾਂ ਕੀਤੀਆਂ, ਉਸੇ ਜਗ੍ਹਾ ਤੇ ਵੇਖ ਰੱਬ ਦੇ ਰੰਗ, ਆਪੇ ਹਰ ਪ੍ਰਭ ਰੰਗ ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ।
ਹਾਂ ਭਾਈ ਨੰਬਰਦਾਰਾ, ਕਿਵੇਂ ਆਉਣੇ ਹੋਏ?
ਸਤਿ ਸ੍ਰੀ ਅਕਾਲ ਮਾਤਾ ਜੀ, ਹੋਰ ਸੁਣਾਓ, ਕਾਇਮ ਹੋ ਤੁਸੀਂ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂ, ਕਾਇਮ ਹੀ ਆ। ਤੂੰ ਆਪਣੇ ਸੁਣਾ ਪਰਿਵਾਰ ਦੀ।
ਹਾਂ ਹਾਂ, ਸਾਰੇ ਕਿਰਪਾ ਹੈ।
ਚਲੋ ਮਾਲਕ ਦੀ ਕਿਰਪਾ ਹੀ ਚਾਹੀਦੀ ਏ।
ਹਾਂ, ਤੇ ਮੈਂ ਆਇਆ ਸੀ, ਮੈਨੂੰ ਨਾ ਚੇਤਾ ਆ ਗਿਆ ਵੀ ਅੱਜ ਤੋਂ ਸਾਲ ਪਹਿਲਾਂ ਵੀ ਆਪਾਂ ਇੱਥੇ ਹੀ ਮਿਲੇ ਸੀ।
ਹਾਂ, ਇੱਥੇ ਹੀ ਮਿਲੇ ਸੀ।
ਤੇ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਵੀ ਮੇਰੇ ਘਰੇ ਵਾਹਿਗੁਰੂ ਨੇ ਪੁੱਤ ਦੀ ਦਾਤ ਬਖਸ਼ਿਸ਼ ਕੀਤੀ ਹੈ।
ਹਾਂ, ਚੱਲ ਵਧਾਇਓ ਫਿਰ ਨੰਬਰਦਾਰਾ ਤੈਨੂੰ।
ਤੈਨੂੰ ਵੀ ਵਧਾਈਆਂ ਹੋਣ। ਤੇ ਆ ਮੈਂ ਤੁਹਾਡੇ ਮੂੰਹ ਮਿੱਠਾ ਕਰਾਉਣ ਵਾਸਤੇ ਤੁਹਾਡੇ ਵਾਸਤੇ ਮਠਿਆਈ ਲੈ ਕੇ ਆਇਆ ਸੀਗਾ।
ਚੱਲ ਇਹਦੀ ਕੀ ਲੋੜ ਸੀ, ਚੱਲ ਕੋਈ ਨਾ ਭਾਈ।
ਨਹੀਂ, ਤੁਹਾਡੇ ਵਾਸਤੇ ਤਾਂ ਜ਼ਰੂਰੀ ਸੀਗਾ।
ਹਾਂ,
ਤੁਸੀਂ ਉਦੋਂ ਠੋਕਰ ਨਾ ਮਾਰਦੇ ਵੀ ਤੇਰਾ ਐਵੇਂ ਲੁੱਟਿਆ ਜਾਣਾ, ਐਵੇਂ ਪੱਟਿਆ ਜਾਣਾ। ਵੇਖੋ ਰੱਬ ਦੇ ਰੰਗ, ਤੂੰ ਕੀ ਕਿਹਾ ਤੇ ਉਹ ਵਾਹਿਗੁਰੂ ਨੇ ਵੇਲਾ ਤੇਰਾ ਆਪਦਾ ਬਾਹਰ ਚਲਾ ਗਿਆ, ਤੂੰ ਕੱਲੀ ਰਹਿਣੀ ਹੈ।
ਕੋਈ ਨਾ, ਲੜਦਿਆਂ ਦੇ ਇਹ ਮਿਹਣੇ ਤੇ ਗਾਉਂਦਿਆਂ ਦੀਆਂ ਸਿੱਠਣੀਆਂ। ਫੇਰ ਕੀ ਹੈ ਜੇ ਬੰਦਾ ਆਂਢ ਗੁਆਂਢ ਵਸਦਾ ਜਾਂ ਕਿਸੇ ਮੌਕੇ ਗਰਮੀ ਚ ਕਹਿ ਗਿਆ, ਚੱਲ ਕੋਈ ਨਾ, ਮਾਲਕ ਨੇ ਤੈਨੂੰ ਚੱਲ ਦਾਦ ਦਿੱਤੀ, ਤੂੰ ਚੱਲ ਸਾਡੇ।
ਮੈਂ ਤਾਂ ਤੁਹਾਨੂੰ ਇਸ ਇਹ ਗੱਲ ਕਹਿਣ ਆਇਆ ਸੀ ਵੀ ਵੇਖੋ, ਕਦੇ ਵੀ ਕਿਸੇ ਚੀਜ਼ ਦਾ ਮਾਣ ਨਾ ਕਰੋ। ਜੇ ਕਿਸੇ ਕੋਲ ਨਹੀਂ ਹੈਗਾ, ਉਹਦੇ ਕਰਮਾਂ 'ਚ ਫਰਕ ਹੁੰਦਾ ਵਾਹਿਗੁਰੂ ਵੱਲੋਂ।
ਕਿਸੇ ਦਾ ਕੀ ਕਸੂਰ ਹੁੰਦਾ, ਪਰ ਜਦੋਂ ਕਿਸੇ ਨੂੰ ਆਪਾਂ ਇਹੋ ਜਿਹਾ ਮਿਹਣਾ ਤਾਨਾ ਮਾਰਦੇ ਹਾਂ, ਅਗਲੇ ਦਾ ਦਿਲ ਟੁੱਟ ਜਾਂਦਾ ਹੈ। ਪਰ ਤੇਰਾ ਤਾਨਾ ਮਿਹਣਾ ਮੇਰੇ ਕੰਮ ਆ ਗਿਆ। ਮੈਂ ਗੁਰੂ ਸਾਹਿਬ ਤੇ ਭਰੋਸਾ ਰੱਖੀ ਰੱਖਿਆ, ਮਹਾਰਾਜ ਕੋਲੋਂ ਦਾਤ ਮੰਗੀ ਤੇ ਮਹਾਰਾਜ ਨੇ ਸੁਣ ਲਈ, ਆਨੰਦ ਹੀ ਆ ਗਿਆ।
ਉਹ ਵੀ ਭਾਈ ਤੂੰ ਮੈਨੂੰ ਆਖ ਦਿੱਤਾ ਬਾਈ ਤੋਂ ਨਾਲ ਆ ਗਿਆ ਮੂੰਹ ਹੀ ਕਹਿ ਦਿੱਤਾ, ਚੱਲ ਕੋਈ ਨਾ ਤੇਰਾ ਲਿਖਿਆ ਸੀ ਤੇ ਮਹਾਰਾਜ ਨੇ ਤੇਰਾ ਵੀ ਚੜਾ ਦਿੱਤਾ।
ਰੱਬ ਦਾ ਕੋਈ ਪਤਾ ਨਹੀਂ ਕਦੋਂ ਅਸਮਾਨ ਤੋਂ ਥੱਲੇ ਡੇਗ ਦਿੰਦਾ ਤੇ ਥਮਾ- ਥੱਲੋਂ ਚੱਕ ਕੇ ਅਸਮਾਨ ਤੇ ਲੈ ਜਾਂਦਾ ਹੈ। ਹੁਣ ਵੇਖ, ਉਹੋ ਹੀ ਚੀਜ਼ ਯਾਦ ਕਰ, ਤੇਰਾ ਉਦੋਂ ਪੁੱਤ ਵੀ ਸੀਗਾ ਤੇ ਹੁਣ ਤੇਰਾ ਪੁੱਤ ਵਿਦੇਸ਼, ਤੂੰ ਇਕੱਲੀ ਰਹਿ ਗਈ ਤੇ ਅਸੀਂ ਭਾਈ ਮਹਾਰਾਜ ਨੇ ਸਾਡੀ ਸੁਣ ਲਈ ਵੇਲਾ, ਸਾਡੇ ਕੋਲ ਸਭ ਕੁਝ ਹੈਗਾ।
ਹੁਣ ਸਾਡੇ ਕੋਲ ਵੀ ਸਭ ਕੁਝ ਹੈ। ਚੱਲ ਮੁੰਡਾ ਕਹਿੰਦਾ ਉਹਦੀ ਇੱਛਾ ਸੀ, ਕਹਿੰਦਾ ਮੈਂ ਬਾਹਰ ਜਾਣਾ, ਮੈਂ ਬਾਹਰ ਜਾਣਾ, ਤੇ ਮੈਂ ਕਿਹਾ ਚੱਲ ਕੋਈ ਨਾ
ਤੇ ਰਹਿਨੀ ਤਾਂ ਤੂੰ ਕੱਲੀ ਹੈ ਨਾ, ਰਹਿਨੀ ਤਾਂ ਤੂੰ ਕੱਲੀ ਹੈ ਨਾ। ਪੈਸਾ ਆਪਣੀ ਥਾਂ ਤੇ ਹੈ, ਜਿਹੜਾ ਸਮਾਂ ਇਹ ਵਾਪਸ ਥੋੜਾ ਹੋਣਾ ਹੈ। ਚਲੋ ਕੋਈ ਗੱਲ ਨਹੀਂ, ਆਪਾਂ ਇਹਨਾਂ ਗੱਲਾਂ 'ਚ ਕਿਉਂ ਪੈਣਾ। ਤੇ ਤੁਸੀਂ ਆ ਕਰਿਓ ਮੂੰਹ ਮਿੱਠਾ ਹੈ।
ਨਾ ਕੋਈ ਨਾ, ਤੈਨੂੰ ਦੂਰੀਆਂ ਦੂਰੀਆਂ ਵਧਾਈਆਂ ਭਾਈ।
ਹਾਂ, ਤੇ ਮੈਂ ਚੱਲਦਾ ਹੁਣ।
ਹਾਂ ਭਾਈ ਨੰਬਰਦਾਰਾ, ਮੈਂ ਚਾਹ ਬਣਾਉਣੀ ਆ, ਦੋ ਮਿੰਟ ਲੱਗਣੇ, ਨਾਲੇ ਇਹਦੇ ਨਾਲ ਹੀ ਆਪਾਂ ਮੂੰਹ ਮਿੱਠਾ ਕਰਾਂਗੇ।
ਨਹੀਂ ਨਹੀਂ ਮਾਤਾ, ਗੱਲ ਇਸ ਤਰ੍ਹਾਂ ਹੈ ਵੀ ਮੈਂ ਨਾ ਹੋਰ ਵੀ ਕਈਆਂ ਘਰੇ ਜਾਣਾ ਹੈ ਤੇ ਚਾਹ ਮੈਨੂੰ ਵਾਰ-ਵਾਰ ਥਾਂ ਥਾਂ ਤੋਂ ਪੀਣੀ ਪੈਂਦੀ ਹੈ ਤੇ ਮੇਰੇ ਨਾਲ ਤੇਜ਼ਾਬ ਬਣਦਾ, ਮੈਂ ਰੋਟੀ ਰੋਟੀ ਖਾਣੀ।
ਤੇ ਆਪਾਂ ਠੰਡਾ ਮੰਗਾ ਲੈਨੇ ਆ, ਇਹ ਕਿਹੜੀ ਗੱਲ ਹੈ।
ਨਹੀਂ ਨਹੀਂ ਨਹੀਂ, ਬਸ ਹੁਣ ਤੂੰ ਚੰਗਾ ਆਸ਼ੀਰਵਾਦ ਦੇਈਂ ਵੀ ਮਹਾਰਾਜ ਮੇਰੇ ਆਉਣ ਵਾਲੇ ਸਮੇਂ 'ਚ ਮੇਰੇ ਬੱਚੇ ਨੂੰ ਚੜ੍ਹਦੀ ਕਲਾ ਰੱਖੇ।
ਬੀਬੀ, ਇਹ ਭਲਾ ਉਹੀ ਨਹੀਂ ਸੀ ਨੰਬਰਦਾਰ ਜਿਹੜਾ ਤੂੰ ਦੱਸਦੀ ਪਈ ਸੀ ਸਾਲ ਡੇਢ ਪਹਿਲਾਂ ਵੀ ਆਇਆ ਸੀ?
ਹਾਂ ਕੁੜੇ, ਉਦੋਂ ਮਾਮਲਾ ਲੈਣ ਆਇਆ ਸੀ ਆਪਣੇ ਤੋਂ।
ਅੱਛਾ, ਤੇ ਹੁਣ ਕਿਵੇਂ ਆਇਆ ਸੀ ਇਹ?
ਹੁਣ ਕਹਿੰਦਾ ਮੇਰੇ ਘਰੇ ਮੁੰਡਾ ਹੋਇਆ ਤੇ ਡੱਬਾ ਲੈ ਕੇ ਆਇਆ।
ਵੇਖ ਲਾ ਮਾਤਾ, ਜਿੰਦੇ ਨਾਲ ਤੂੰ ਇੰਨਾ ਲੜ ਕੇ, ਜਿਹਨੂੰ ਤੂੰ ਜਲੀਲ ਕਰਕੇ ਕਿਹੜੀ ਗੱਲ ਤੋਂ ਭੇਜਿਆ ਸੀ, ਰੱਬ ਨੇ ਉਹਦੀ ਉਹੀ ਗੱਲ ਸੁਣ ਲਈ। ਇਸ ਕਰਕੇ ਕਦੇ ਵੀ ਕਿਸੇ ਨੂੰ ਕਿਸੇ ਵੀ ਚੀਜ਼ ਦਾ ਮਿਹਣਾ ਨਾ ਮਾਰੋ, ਕਿਉਂਕਿ ਕੀ ਪਤਾ ਪਰਮਾਤਮਾ ਉਹਦੇ ਕੋਲੋਂ ਖੜ ਕੇ ਕਿਸੇ ਦੀ ਕਿਵੇਂ ਦੀ ਸੁਣ ਲਵੇ। ਜੇ ਮਹਾਰਾਜ ਨੇ ਦਿੱਤਾ ਨਾ, ਤਾਂ ਮਹਾਰਾਜ ਲੈਣਾ ਵੀ ਜਾਣਦਾ। ਇਹ ਬੱਚੇ ਤਾਂ ਪਰਮਾਤਮਾ ਦੀ ਦੇਣ ਹੁੰਦੇ ਆ, ਵੀ ਪਰਮਾਤਮਾ ਦੇ ਹੱਸ ਵੱਸ ਆ। ਤੇ ਜਿਨ੍ਹਾਂ ਨੂੰ ਮਹਾਰਾਜ ਨੇ ਇਹ ਦਾਤ ਨਹੀਂ ਬਖਸ਼ੀ, ਉਹਨਾਂ ਨੂੰ ਮਿਹਣਾ ਮਾਰ ਕੇ ਦੁਖੀ ਨਾ ਕਰਿਆ ਕਰੋ, ਕਿਉਂਕਿ ਉਹ ਤਾਂ ਅੱਗੇ ਹੀ ਪਰਮਾਤਮਾ ਦੇ ਮਾਰੇ ਹੁੰਦੇ, ਕੀ ਪਤਾ ਅੰਦਰੋਂ ਕਿੰਨਾ ਕੁ ਲੈ ਕੇ ਦੁਖੀ ਹੁੰਦੇ ਆ। ਇਸ ਕਰਕੇ ਸਾਰਿਆਂ ਦਾ ਸਤਿਕਾਰ ਕਰੋ। ਪਰਮਾਤਮਾ ਨੇ ਜੋ ਚੀਜ਼ ਜਿਹੜੇ ਟਾਈਮ ਤੇ ਜਿਹਨੂੰ ਦੇਣੀ ਹੈ ਨਾ, ਉਹਨੂੰ ਉਸੇ ਟਾਈਮ ਤੇ ਹੀ ਦੇਣੀ ਹੁੰਦੀ। ਸਾਡੀ ਵੀਡੀਓ ਚੰਗੀ ਲੱਗੇ ਤੇ ਇਸ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋ ਸਾਡੇ ਚੈਨਲ ਤੇ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।